ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੇਰੇ ਦੇਸ ਵਿਦੇਸ਼ ਦੇ ਵਿੱਚ ਬੈਠੇ ਪੰਜਾਬੀ ਵੀਰ ਭੈਣ ਚੜ੍ਹਦੀ ਕਲਾ ਦੇ ਵਿੱਚ ਹੋਣਗੇ, ਤੰਦਰੁਸਤ ਹੋਣਗੇ। ਤੇ ਅੱਜ ਦੀ ਗੱਲਬਾਤ ਆਪਾਂ ਸ਼ੁਰੂ ਕਰਦੇ ਹਾਂ, ਜ਼ਿਆਦਾ ਆਪਾਂ ਟਾਈਮ ਖਰਾਬ ਨਹੀਂ ਕਰਨਾ। ਕਰ ਆਪਾਂ ਹਾਲਾਂਕਿ ਲਾਈਵ ਰਹੇ ਹਾਂ, ਬਟ ਬਾਕੀ ਵੀਰ ਭੈਣ ਜਿਹੜੇ ਇਸ ਟਾਈਮ 'ਤੇ ਆਪਣੇ ਨਾਲ ਨਹੀਂ ਜੁੜੇ, ਉਹ ਬਾਅਦ 'ਚੋਂ ਇਹਨੂੰ ਦੇਖਣਗੇ। ਸੋ ਦੋ ਮੁੰਡੇ, ਦੋ ਪੰਜਾਬੀ ਮੁੰਡੇ, ਇੱਕ ਪਲਾਨ ਬਣਦਾ ਉਹਨਾਂ ਦਾ USA ਜਾਣ ਦਾ, ਠੀਕ ਹੈ। ਜਿੱਦਾਂ ਅਕਸਰ ਹੀ ਆਪਣੇ ਇੱਕ ਹੈਗਾ ਹੈ ਨਾ ਕਾਫੀ ਟਾਈਮ ਤੋਂ ਵੀ ਅਮਰੀਕਾ ਜਾਣਾ ਜੀ ਡੋਂਕੀ ਰੂਟ ਤੋਂ, ਠੀਕ ਹੈ। ਹਾਲਾਂਕਿ ਪਿੱਛੇ ਜਿਹੇ ਇੰਨਾ ਕੁਝ ਹੋਇਆ ਵੀ ਇਸ ਚੀਜ਼ ਨੂੰ ਲੈ ਕੇ, ਅਮਰੀਕਾ ਨੇ ਬੰਦੇ ਵੀ ਡਿਪੋਰਟ ਕੀਤੇ, ਪਰ ਮੈਨੂੰ ਲੱਗਦਾ ਵੀ ਸਾਡੇ ਲੋਕੀ ਨਾ ਇਸ ਚੀਜ਼ ਨੂੰ ਸਮਝਣ ਦੇ ਵਿੱਚ ਫੇਲ ਹੋ ਗਏ। ਉਹਨਾਂ ਨੂੰ ਐਂ ਲੱਗਦਾ ਵੀ ਅਸੀਂ ਨਹੀਂ ਜੀ ਜਾਣਾ ਹੀ ਬਾਹਰ ਆ, ਇਸ ਤੋਂ ਅੱਗੇ ਕੁਛ ਹੈ ਹੀ ਨਹੀਂ। ਉਹਨਾਂ ਨੂੰ ਸਮਝ ਹੀ ਨਹੀਂ ਆ ਰਹੀ ਵੀ ਚੱਲ ਕੀ ਰਿਹਾ ਆ, ਹੈ ਨਾ। ਵੀ ਹੁਣ ਮੈਂ ਕੀ ਕਵਾਂ, ਇਹ ਮੂਰਖਤਾ ਕਵਾਂ ਇਹਨੂੰ, ਮੈਂ ਕੀ ਕਵਾਂ, ਵੀ ਬੱਚਿਆਂ ਦੀ ਜ਼ਿੰਦਗੀ ਨਾਲੋਂ ਇਹਨਾਂ ਦੇ ਲਈ ਬਾਹਰ ਭੇਜਣਾ ਜ਼ਿਆਦਾ ਇੰਪੋਰਟੈਂਟ ਆ, ਵੀ ਸਾਡੇ ਬੱਚੇ ਅਮਰੀਕਾ ਪਹੁੰਚ ਜਾਣ ਜਿੱਦਾਂ ਮਰਜ਼ੀ। ਇਹ ਵੀ ਨਹੀਂ ਵੀ ਅਸੀਂ ਇੱਕ ਨੰਬਰ 'ਤੇ ਭੇਜੀਏ, ਇਹ ਭੇਜਣਾ ਵੀ ਦੋ ਨੰਬਰ ਦੇ ਵਿੱਚ ਆ। ਪਹਿਲਾਂ ਤਾਂ ਦੋ ਨੰਬਰ ਦੇ ਵਿੱਚ ਆਪਣੇ ਆਪ ਹੀ ਭੇਜਣਾ ਗਲਤ ਆ ਉਸ ਰੂਟ ਤੋਂ, ਤੁਹਾਨੂੰ ਸਭ ਨੂੰ ਪਤਾ ਹੀ ਹੈ ਕੀ ਕੁਝ ਹੁੰਦਾ ਉਹਨਾਂ ਦੇ ਨਾਲ। ਹੁਣ ਇਹ ਦੋ ਮੁੰਡੇ ਇਹ ਵੀ ਜਾਂਦੇ ਆ, ਇਹ ਏਜੰਟ ਨੂੰ ਪੈਸੇ ਦਿੰਦੇ ਆ, 45 ਤੋਂ 50-60 ਲੱਖ ਰੁਪਈਆ ਉਹਨਾਂ ਨੂੰ ਏਜੰਟ ਨੂੰ ਦਿੰਦੇ ਆ, ਠੀਕ ਹੈ। ਉਸ ਤੋਂ ਬਾਅਦ ਇਹ ਆਪਣੇ ਮੁੰਡਿਆਂ ਨੂੰ ਭੇਜਦੇ ਆ। ਹੁਣ ਉੱਥੇ ਜਾ ਕੇ ਜੀ ਇਹਨਾਂ ਦੇ ਨਿਆਣਿਆਂ ਦੇ ਨਾਲ ਇਹਨਾਂ ਨੂੰ ਕਿਡਨੈਪ ਕਰ ਲਿੱਤਾ ਜਾਂਦਾ ਦੋਵੇਂ ਮੁੰਡਿਆਂ ਨੂੰ, ਠੀਕ ਆ। ਉੱਥੇ ਡੌਂਕਰਾਂ ਵੱਲੋਂ ਉਹ ਇਹਨਾਂ ਦੀਆਂ ਵੀਡੀਓ ਬਣਾਉਂਦੇ ਆ, ਇਹਨਾਂ ਨੂੰ ਕਹਿੰਦੇ ਆ ਵੀ ਆਪਣੇ ਮਾਪਿਆਂ ਨੂੰ ਕਹੋ ਵੀ ਅਸੀਂ ਫਸ ਗਏ ਹਾਂ, ਸਾਨੂੰ ਇੱਥੇ ਹੋਰ ਪੈਸੇ ਦਿਓ, ਵੀ ਮਤਲਬ ਕਿਡਨੈਪ ਕਰਕੇ ਇਹਨਾਂ ਨੂੰ ਕਹਿੰਦੇ ਵੀ ਪੈਸੇ ਮੰਗਾਓ ਆਪਣੇ ਮਾਂ ਪਿਓ ਤੋਂ, ਤਾਂ ਹੀ ਅਸੀਂ ਤੁਹਾਨੂੰ ਛੱਡਾਂਗੇ, ਨਹੀਂ ਤਾਂ ਅਸੀਂ ਤੁਹਾਨੂੰ ਨਹੀਂ ਛੱਡਾਂਗੇ। ਅਤੇ ਬਸ ਫਿਰ ਇਹਨਾਂ ਦੇ ਮਾਂ ਪਿਓ ਫਿਰ ਔਖੇ ਸੌਖੇ, ਹੁਣ ਮਰਦਾ ਕੀ ਨਹੀਂ ਬੰਦਾ ਕਰਦਾ ਹੈ ਨਾ, ਜਦੋਂ ਖਾਸ ਕਰਕੇ ਤੁਹਾਡੀ ਆਪਣੀ ਔਲਾਦ ਇੱਦਾਂ ਫਸੀ ਹੋਵੇ ਤਾਂ ਹਰ ਕੋਈ ਮਾਂ ਪਿਓ ਕੁਛ ਨਾ ਕੁਛ ਕਰਦਾ ਆ। ਅਤੇ ਪੈਸੇ ਔਖੇ ਸੌਖੇ ਫੜੇ, ਇੱਧਰੋਂ ਉੱਧਰੋਂ ਕਰਿਆ ਸਭ ਕੁਛ। ਉਸ ਤੋਂ ਬਾਅਦ 'ਚੋਂ ਪੈਸੇ ਦਿੱਤੇ ਏਜੰਟ ਦੇ ਥਰੂ ਅਤੇ ਪਤਾ ਲੱਗਾ ਵੀ ਏਜੰਟ ਨੇ ਅੱਗੇ ਪੈਸੇ ਹੀ ਨਹੀਂ ਪਹੁੰਚਾਏ, ਠੀਕ ਹੈ, ਇਹ ਵੀ ਗੱਲ ਪਤਾ ਲੱਗੀ। ਚਲੋ ਜੀ, ਫਿਰ ਟਾਈਮ ਲੰਘਦਾ, ਟਾਈਮ ਲੰਘਦਾ, ਉਸ ਤੋਂ ਬਾਅਦ 'ਚੋਂ ਇੱਕ ਨੇਪਾਲ ਦਾ ਬੰਦਾ ਸੀਗਾ ਪੌਲ ਨਾਂ ਦਾ, ਉਹ ਅੱਗੋਂ ਕਹਿੰਦਾ ਇਹਨਾਂ ਨੂੰ ਵੀ ਮੈਂ $5000 ਤੁਹਾਡੇ ਤੋਂ ਲਵਾਂਗਾ, ਠੀਕ ਹੈ, ਅਤੇ ਮੈਂ ਤੁਹਾਨੂੰ ਦੱਸਾਂਗਾ ਤੁਹਾਡੇ ਬੱਚਿਆਂ ਦੀ ਐਗਜ਼ੈਕਟ ਲੋਕੇਸ਼ਨ। ਅਤੇ ਹੁਣ ਫਿਰ ਜਦ ਜਿਹਦੇ 'ਤੇ ਐਡੀ ਬਿਪਤਾ ਪਈ ਹੋਵੇ, ਉਹ ਕਹਿੰਦਾ ਵੀ ਚੱਲ ਯਾਰ ਜਿੱਥੇ ਇੰਨੇ ਲੱਗ ਗਏ ਆ, ਹੁਣ ਮਰ ਤਾਂ ਉੱਦਾਂ ਹੀ ਰਹੇ ਆ, ਅਤੇ ਕੋਈ ਗੱਲ ਨਹੀਂ, $5000 ਹੋਰ ਸਹੀ। ਇਹਨਾਂ ਨੇ ਕਰ ਕਰਾ ਕੇ, ਚੱਲ ਇਹਨਾਂ ਤੋਂ ਨਹੀਂ ਹੋਇਆ $5000, ਇਹਨਾਂ ਨੇ 1500 ਡਾਲਰ ਉਹਨੂੰ ਦਿੱਤਾ, ਠੀਕ ਹੈ। 1500 ਡਾਲਰ ਜਦੋਂ ਇਹਨਾਂ ਨੇ ਉਹਨੂੰ ਦਿੱਤਾ, ਉਹ ਕਹਿੰਦਾ ਵੀ ਤੁਹਾਡੇ ਬੱਚਿਆਂ ਦੀ ਤਾਂ ਜੀ ਮੌਤ ਹੋ ਗਈ ਆ ਕਾਫੀ ਟਾਈਮ ਤੋਂ, ਅਕਤੂਬਰ ਦੇ ਮਹੀਨੇ 'ਚ ਮਤਲਬ ਮੌਤ ਹੋਈ ਪਈ ਆ ਅਤੇ ਤੁਹਾਨੂੰ ਨਹੀਂ ਪਤਾ ਹੈਗਾ, ਉਹਨਾਂ ਦੀ ਮੌਤ ਹੋ ਚੁੱਕੀ ਆ ਆਲਰੇਡੀ। ਅਤੇ ਅੱਛਾ, ਉਹਨੇ ਵੀ ਇੱਥੇ ਸਿਲਸਿਲਾ ਖਤਮ ਨਹੀਂ ਕੀਤਾ, ਕਹਿੰਦਾ ਤੁਸੀਂ $1000 ਮੈਨੂੰ ਹੋਰ ਦੇਵੋ ਅਤੇ ਮੈਂ ਤੁਹਾਨੂੰ ਦੱਸਾਂਗਾ, ਪ੍ਰੂਫ ਦੱਸਾਂਗਾ ਵੀ ਇਹਨਾਂ ਦੀ ਡੈਥ ਦਾ ਪ੍ਰੂਫ ਦੇਵਾਂਗਾ ਤੁਹਾਨੂੰ, ਡੈਥ ਸਰਟੀਫਿਕੇਟ ਜਾਂ ਜੋ ਵੀ ਆ ਹੈ ਨਾ, ਉਹ ਤੁਹਾਨੂੰ ਮੈਂ ਸਾਰਾ ਪ੍ਰੂਫ ਦੇਵਾਂਗਾ। ਇਹ ਜਿਹੜਾ ਪੌਲ ਨਾਂ ਦਾ ਬੰਦਾ ਹੁੰਦਾ ਆ। ਫਿਰ ਉਸ ਤੋਂ ਬਾਅਦ ਇਹ ਉਹਨੂੰ $1000 ਹੋਰ ਦਿੰਦੇ ਆ ਅਤੇ ਫਿਰ ਉਹ ਬੰਦਾ ਇਹਨਾਂ ਨੂੰ ਜਾ ਕੇ ਦੱਸਦਾ ਆ, ਹਾਂਜੀ ਆਹ ਇਹਨਾਂ ਦਾ ਡੈਥ ਦਾ ਪ੍ਰੂਫ ਆ, ਮਤਲਬ ਜੋ ਵੀ ਪ੍ਰੂਫ ਆ ਉਹ ਉਹਨਾਂ ਨੂੰ ਪ੍ਰੋਵਾਈਡ ਕਰਦਾ ਆ।
ਇਹ ਸਭ ਕੁਛ ਹੁੰਦਾ ਆ। ਦੋ ਜਵਾਨ ਮੁੰਡੇ, ਜੋ ਕਿ ਇੱਕ ਸੀ 18 ਸਾਲਾਂ ਦਾ, ਇੱਕ ਸੀ 21 ਸਾਲਾਂ ਦਾ। ਇੱਕ ਦਾ ਨਾਂ ਯੁਵਰਾਜ ਸੀ, ਇੱਕ ਦਾ ਨਾਂ ਖਰੇ ਕੀ ਸੀ। ਮੇਰਾ ਨਾ ਨਿਊਜ਼ ਸੁਣ ਕੇ ਸੱਚੀ ਮੇਰਾ ਅੰਦਰੋਂ ਮੈਨੂੰ ਬਹੁਤ ਦੁੱਖ ਲੱਗਾ। ਪਹਿਲੀ ਤਾਂ ਗੱਲ ਇਹ ਯਾਰ, ਉਹਨਾਂ ਦਾ ਅੱਗੇ ਫਿਊਚਰ ਸੀਗਾ। ਯਾਰ, ਤੁਹਾਡੇ ਕੋਲ 45 ਤੋਂ 50 ਲੱਖ ਰੁਪਈਆ, ਤੁਸੀਂ ਕੀ ਨਹੀਂ ਕਰ ਸਕਦੇ ਯਾਰ ਉੱਥੇ ਬਹਿ ਕੇ, ਕੀ ਨਹੀਂ ਕਰ ਸਕਦੇ ਤੁਸੀਂ? ਮਤਲਬ ਬਹੁਤ ਕੁਛ ਕਰ ਸਕਦੇ ਹੋ ਯਾਰ, ਐਟਲੀਸਟ ਰੋਟੀ ਤਾਂ ਦੋ ਟਾਈਮ ਦੀ ਵਧੀਆ ਖਾ ਹੀ ਸਕਦੇ ਹੋ ਨਾ। ਅਤੇ ਤੁਸੀਂ ਦੋ ਨੰਬਰ ਦੇ ਵਿੱਚ ਭੇਜ ਕੇ ਯਾਰ ਆਪਣੇ ਦੋ ਮੁੰਡੇ ਮਰਵਾ ਲਏ। ਇਕੱਲੇ ਇਕੱਲੇ ਮੁੰਡੇ ਸੀਗੇ, ਇਕੱਲੇ ਇਕੱਲੇ ਬੱਚੇ ਸੀਗੇ, ਇੱਦਾਂ ਵੀ ਨਹੀਂ ਇਹਨਾਂ ਦੇ ਭੈਣ ਭਰਾ ਸੀਗੇ। ਕੀ ਪੱਲੇ ਬਚਿਆ? ਉਹ 45-50 ਲੱਖ ਰੁਪਈਆ ਗਿਆ, ਗਿਆ, ਕੋਈ ਗੱਲ ਨਹੀਂ, ਉਹਦਾ ਕੋਈ ਚੱਕਰ ਨਹੀਂ ਆ। ਜਿਹੜੇ ਮੁੰਡੇ ਚਲ ਗਏ ਨਾ, ਜਿਹੜੇ ਮਤਲਬ ਕਿ ਉਹ ਉਹਨਾਂ ਦੇ ਬੱਚੇ ਚਲ ਗਏ ਆ, ਉਹ ਕਦੀ ਵਾਪਸ ਮੁੜ ਕੇ ਨਹੀਂ ਆਉਣੇ। ਤਾਂ ਇਹ ਅੱਜ ਦੀ ਡੇਟ ਦੇ ਵਿੱਚ ਹਰ ਇੱਕ ਪੰਜਾਬੀ, ਭਾਵੇਂ ਉਹ ਭਾਜੀ ਅਪਰ ਕਲਾਸ ਤੋਂ ਆ, ਭਾਵੇਂ ਉਹ ਮਿਡਲ ਕਲਾਸ ਤੋਂ, ਭਾਵੇਂ ਲੋਅਰ ਮਿਡਲ ਕਲਾਸ ਤੋਂ, ਭਾਵੇਂ ਕਿਸੇ ਵੀ ਕਲਾਸ ਤੋਂ ਆ, ਇੱਕ ਗੱਲ ਪੱਲੇ ਬੰਨ੍ਹ ਲਓ, ਤੁਹਾਡੇ ਨਿਆਣਿਆਂ ਤੋਂ ਉੱਪਰ ਕੁਛ ਨਹੀਂ ਹੈਗਾ। ਉਹ ਯਾਰ ਤੁਸੀਂ ਭੇਜਣਾ ਆਪਣੇ ਨਿਆਣਿਆਂ ਨੂੰ, ਇੱਕ ਨੰਬਰ ਦੇ ਵਿੱਚ ਭੇਜ ਲਓ ਨਾ। ਅਤੇ ਜੇ ਤੁਹਾਡੇ ਨਿਆਣਿਆਂ 'ਚ ਇੰਨੀ ਹੈ ਹੀ ਨਹੀਂ ਆ ਕੈਪੇਬਿਲਿਟੀ ਜਾਂ ਇੰਨੇ ਕੈਪੇਬਲ ਹੀ ਨਹੀਂ ਹੈਗੇ ਇੱਕ ਨੰਬਰ ਦੇ ਵਿੱਚ ਜਾਣ ਦੇ ਲਈ, ਤਾਂ ਕੀ ਤੁਹਾਨੂੰ ਗਲ 'ਚ ਕੀ ਤੁਹਾਡੇ ਫਾਹ ਪਿਆ ਆ ਵੀ ਤੁਸੀਂ ਉਹਨਾਂ ਨੂੰ ਦੋ ਨੰਬਰ ਦੇ ਵਿੱਚ ਡੌਂਕੀਆਂ ਦੇ ਰੂਟ ਇਹਨਾਂ ਥਾਣੀ ਭੇਜਦੇ ਹੋ? ਦੱਸੋ ਮੈਨੂੰ। ਉਹ ਲਾਸ਼ਾਂ ਤੱਕ ਨਹੀਂ ਉਹਨਾਂ ਨੂੰ ਬਰਾਮਦ ਹੋਈਆਂ। ਉਹਨਾਂ ਨੂੰ ਇਹ ਨਹੀਂ ਪਤਾ ਵੀ ਉਹਨਾਂ ਦੇ ਨਿਆਣੇ ਕਿੱਥੇ ਸੜੇ ਆ, ਕਿੱਥੇ ਕਿੱਥੇ ਉਹਨਾਂ ਦੀਆਂ ਬੋਡੀਆਂ ਪਈਆਂ ਵਿਚਾਰਿਆਂ ਨੂੰ। ਉਹ ਦਿਲ ਦੇਖੋ ਤੁਸੀਂ, ਮੈਂ ਕਹਿੰਦਾ ਕਿਸੇ ਵੀ ਮਾਂ ਪਿਓ ਨੂੰ ਇਹ ਦਿਨ ਨਾ ਦੇਖਣਾ ਪਵੇ। ਹਾਲਾਂਕਿ ਗਲਤੀ ਮੈਂ ਇਸ ਦੇ ਵਿੱਚ ਨਾ, ਮੈਂ ਸ਼ਰੇਆਮ ਕਹਿੰਦਾ ਗਲਤੀ ਹੈਗੀ ਉਹਨਾਂ ਦੀ ਹੀ ਗਲਤੀ ਆ, ਗਲਤੀ ਉਹਨਾਂ ਦੀ ਆ। ਉਹਨਾਂ ਨੇ ਹੀ ਡਿਸੀਜਨ ਲਿਆ ਸੀ ਅਸੀਂ ਭੇਜਣਾ ਆਪਣੇ ਨਿਆਣਿਆਂ ਨੂੰ, ਕਿ ਕਿਸੇ ਏਜੰਟ ਨੇ ਵੀ ਘਰੋਂ ਆ ਕੇ ਨਹੀਂ ਇਹ ਤੁਹਾਡਾ ਬਾਂਹ ਫੜ ਕੇ ਨਹੀਂ ਕੋਈ ਏਜੰਟ ਲੈ ਕੇ ਜਾਂਦਾ, ਤੁਸੀਂ ਜਾਂਦੇ ਹੋ ਪਹਿਲਾਂ ਏਜੰਟ ਕੋਲ ਕਿ ਚੱਲੋ, ਹੈ ਨਾ। ਗਲਤੀ ਹੈਗੀ ਤੁਹਾਡੀ, ਪਰ ਮੈਂ ਕਹਿੰਦਾ ਯਾਰ ਮਰਨ ਹੋ ਜਾਂਦਾ ਮਾਂ ਪਿਓ ਦਾ, ਪਿੱਛੇ ਕੀ ਰਹਿ ਜਾਂਦਾ ਇਹਨਾਂ ਨੂੰ? ਆਪਣੇ ਬੱਚੇ ਖਤਮ ਹੋ ਗਏ, ਬੱਚਿਆਂ ਦੀ ਲਾਸ਼ ਤੱਕ ਨਹੀਂ ਪਤਾ ਕਿੱਥੇ ਆ, ਬੱਚਿਆਂ ਦਾ ਪਤਾ ਨਹੀਂ ਕਿੱਥੇ ਆ, ਦੇਖਣ ਨੂੰ ਵੀ ਨਹੀਂ ਮਿਲਿਆ ਆਖਰੀ ਵਾਰੀ। ਪੈਸੇ ਤਾਂ ਛੱਡੋ, ਬੰਦਾ ਪੈਸੇ ਤਾਂ ਛੱਡੋ, ਜਿਸ ਬੰਦੇ ਦਾ ਅੱਗੋਂ ਕੁਛ ਰਿਹਾ ਹੀ ਨਹੀਂ ਹੈਗਾ ਨਾ, ਉਹਨੂੰ ਪੈਸੇ ਦੀ ਤਾਂ ਛੱਡੋ, ਉਹਨੂੰ ਕੋਈ ਸੁੱਝਦਾ ਹੀ ਨਹੀਂ ਆ। ਇਹ ਸੋਚਣ ਦਾ ਸਮਾਂ ਆ। ਅਸੀਂ ਇੰਨਾ, ਸਾਡੀ ਕਮਿਊਨਿਟੀ, ਮੈਂ ਕਹਿੰਦਾ ਅਸੀਂ ਇੰਨੇ ਬਲਾਈਂਡ ਹੋ ਚੁੱਕੇ ਹਾਂ ਨਾ ਬਾਹਰ ਦੇ ਪਿੱਛੇ ਜੀ, ਸਾਨੂੰ ਹੋਰ ਕੁਛ ਦਿਖਦਾ ਹੀ ਨਹੀਂ। ਸਾਨੂੰ ਐਂ ਲੱਗਦਾ ਜੀ ਬਾਹਰ ਹੀ ਸਭ ਕੁਛ ਹੋ ਗਿਆ। ਉਹ ਮੇਰੀ ਹੱਥ ਜੋੜ ਕੇ ਬੇਨਤੀ ਆ, ਪਲੀਜ਼। ਮੈਂ ਖੁਦ ਬੋਲ ਬੋਲ ਕੇ ਮੈਂ ਥੱਕ ਗਿਆ ਸੀ ਪਹਿਲਾਂ, ਫਿਰ ਮੈਂ ਵਿੱਚ ਵੀਡੀਓ ਬਣਾਉਣੀ ਬੰਦ ਕਰਤੀ। ਲੋਕੀ ਮੈਨੂੰ ਗਾਲਾਂ ਕੱਢਦੇ ਸੀ, ਤੂੰ ਕਾਹਤੋਂ ਬੋਲਦਾ ਰਹਿੰਦਾ ਆ, ਬਾਹਰ ਨਾ ਜਾਓ, ਬਾਹਰ ਨਾ ਜਾਓ। ਅਸੀਂ ਜਾਵਾਂਗੇ ਬਾਹਰ। ਉਹ ਠੀਕ ਆ ਯਾਰ, ਜਾਓ ਬਾਹਰ, ਇੱਕ ਨੰਬਰ ਦੇ ਵਿੱਚ ਜਾਓ। ਨਹੀਂ ਜਾ ਸਕਦੇ ਇੱਕ ਨੰਬਰ 'ਚ, ਨਾ ਜਾਓ। ਉਹ ਨਹੀਂ ਦੇਖ ਪਾਉਣਾ ਯਾਰ ਉਹਨਾਂ ਨੇ ਆਪਣੇ ਨਿਆਣਿਆਂ ਨੂੰ ਇੱਦਾਂ। ਇਕੱਲਾ ਇਹਨਾਂ ਦੀ ਸਟੋਰੀ ਨਹੀਂ ਆ, ਇਹਨਾਂ ਦੀ ਸਟੋਰੀ ਸਾਹਮਣੇ ਆ ਗਈ। ਮੇਰੇ ਵਰਗੇ 4-10 ਬੰਦਿਆਂ ਨੇ ਹੋਰ ਵੀਡੀਓ ਬਣਾ ਤੀ, ਤੁਹਾਨੂੰ ਪਤਾ ਲੱਗ ਗਈ ਇਹਨਾਂ ਦੀ ਸਟੋਰੀ। ਇੱਦਾਂ ਪਤਾ ਨਹੀਂ ਕਿੰਨੇ ਹੀ ਮੁੰਡੇ ਕੁੜੀਆਂ ਆ ਜਿਨ੍ਹਾਂ ਨਾਲ ਇਹ ਚੀਜ਼ ਰੋਜ਼ ਹੁੰਦੀ ਆ। ਅਤੇ ਇਹ ਕੋਈ ਇੱਦਾਂ ਦੀ ਗੱਲ ਨਹੀਂ ਹੈ ਜਿਹਨੂੰ ਤੁਸੀਂ ਇਗਨੋਰ ਕਰ ਦਿਓ ਹਰ ਵਾਰੀ।
ਇਹ ਹਰ ਘਰ ਘਰ ਦੇ ਵਿੱਚ ਇਹ ਗੱਲ ਪਹੁੰਚਣੀ ਚਾਹੀਦੀ ਹੈ ਅਤੇ ਸਾਨੂੰ ਸਮਝਣ ਦੀ ਲੋੜ ਆ। ਯਾਰ, ਤੁਸੀਂ ਆਪਣੇ ਨਿਆਣਿਆਂ ਨੂੰ ਮਰਵਾਈ ਜਾਂਦੇ ਹੋ ਦੋ ਨੰਬਰ ਦੇ ਵਿੱਚ ਭੇਜ ਭੇਜ ਕੇ। ਕਿੰਨੇ ਕੁ ਸਿਆਣੇ ਹੋ ਤੁਸੀਂ? ਕੀ ਤੁਹਾਡੇ ਹੁਣ ਹੱਥ ਪੱਲੇ ਕੁਛ ਬਚਿਆ? ਕੁਝ ਨਹੀਂ ਨਾ ਬਚਿਆ। ਹੁਣ ਕੀ ਕਰ ਲਓਗੇ? ਭੇਜ ਲਿਆ ਅਮਰੀਕਾ, ਕਿਹਦੀ ਚੁੱਕ ਚੱਕ ਭੇਜਣਾ? ਤੁਸੀਂ ਤੁਹਾਡੇ ਨਿਆਣੇ ਨਹੀਂ ਜਾ ਸਕਦੇ ਨਾ ਇੱਕ ਨੰਬਰ ਦੇ ਵਿੱਚ, ਚੁੱਪ ਕਰਕੇ ਬਹਿ ਜਿਆ ਕਰੋ। ਪੰਜਾਬ ਦੇ ਵਿੱਚ ਵੀ ਬਹੁਤ ਕੁਛ ਹੋ ਸਕਦਾ, ਕਰ ਲਿਆ ਕਰੋ, ਉੱਥੇ ਵੀ ਹੋ ਸਕਦਾ ਯਾਰ। ਜੇ ਨਹੀਂ ਤੁਸੀਂ ਪੰਜਾਬ 'ਚ ਵੀ ਰੱਖਣਾ ਨਾ, ਕੋਈ ਹੋਰ ਕਿਸੇ ਕੰਟਰੀ 'ਚ ਭੇਜ ਦਿਓ, ਯੂਰਪ 'ਚ ਭੇਜ ਦਿਓ, ਆਸਟ੍ਰੇਲੀਆ ਭੇਜ ਦਿਓ, ਨਿਊਜ਼ੀਲੈਂਡ ਭੇਜ ਦਿਓ, ਕਿਤੇ ਹੋਰ ਭੇਜ ਦਿਓ। ਐਡਾ ਆਪਣੇ ਕੋਈ ਗਲ ਦੇ ਵਿੱਚ ਟਾਇਰ ਨਹੀਂ ਕੋਈ ਹੈਗਾ ਜਾਂ ਕਿਸੇ ਨੇ ਕਿਤੇ ਇੱਦਾਂ ਗਲ ਘੁੱਟ ਨਹੀਂ ਆਪਣਾ ਲਿਆ ਵੀ ਸਾਡਾ ਜੀ ਇੱਥੋਂ ਗਲਾ ਘੁੱਟਿਆ ਪਿਆ ਤਾਂ ਅਸੀਂ ਭੇਜਣੀ ਉਹਨਾਂ ਨੂੰ ਅਮਰੀਕਾ ਆ। ਇਹ ਪੰਜਾਬੀਓ, ਗੱਲਾਂ ਭਾਵੇਂ ਤੁਹਾਨੂੰ ਮੇਰੀਆਂ ਗੁੱਸੇ ਵਾਲੀਆਂ ਲੱਗਣ, ਪਰ ਦੁੱਖ ਹੁੰਦਾ ਆ। ਮੇਰੇ ਤੋਂ ਵੀ ਉਹ ਛੋਟੇ ਸੀਗੇ ਉਹ ਦੋਵੇਂ ਮੁੰਡੇ, ਠੀਕ ਆ, ਮੇਰੇ ਛੋਟੇ ਭਰਾ ਦੀ ਉਮਰ ਦੇ ਸੀ ਉਹ ਦੋਵੇਂ। ਮੇਰਾ ਸੁਣ ਕੇ ਮੇਰਾ ਕਲੇਜਾ ਮੇਰਾ ਫਟਣ ਨੂੰ ਫਿਰੇ ਯਾਰ ਵੀ ਕੀ ਸਟੇਟ ਆਫ ਮਾਈਂਡ ਉਹਨਾਂ ਦਾ ਪੇਰੈਂਟਸ ਦਾ ਹੋਣਾ ਆ। ਹਾਲਾਂਕਿ ਮੈਨੂੰ ਉਹਨਾਂ ਦੇ ਪੇਰੈਂਟਸ 'ਤੇ ਬਹੁਤ ਗੁੱਸਾ ਆ, ਕਰਿਆ ਕਰਾਇਆ ਉਹਨਾਂ ਦੇ ਪੇਰੈਂਟਸ ਦੇ ਡਿਸੀਜਨ ਉਹਨਾਂ ਦਾ ਹੀ ਹੋ ਸਕਦਾ, ਚਲੋ ਨਿਆਣਿਆਂ ਨੇ ਜਿੱਦ ਕੀਤੀ ਹੋਵੇ, ਜੋ ਵੀ ਆ, ਠੀਕ ਆ। ਪਰ ਮੈਂ ਕਦੀ ਪਹਿਲੇ ਦਿਨ ਤੋਂ ਇਸ ਚੀਜ਼ ਦੇ ਹੱਕ ਦੇ ਵਿੱਚ ਨਹੀਂ ਸੀ ਵੀ ਤੁਸੀਂ ਗਲਤ ਹੋ ਯਾਰ। ਜੇ ਤੁਸੀਂ ਡਿਪੋਰਟ ਵੀ ਹੁੰਦੇ ਆ ਨਾ, ਅਮਰੀਕਾ ਤੁਹਾਨੂੰ ਡਿਪੋਰਟ ਵੀ ਕਰਦਾ ਆ, ਤਾਂ ਤੁਸੀਂ ਯਾਰ ਦੋ ਨੰਬਰ ਦੇ ਵਿੱਚ ਜਾਂਦੇ ਹੋ। ਤੁਸੀਂ ਆਪਣੇ ਆਪ ਨੂੰ ਯਾਰ ਕੈਪੇਬਲ ਬਣਾ ਲਓ ਨਾ ਤੁਸੀਂ ਇੱਕ ਨੰਬਰ ਦੇ ਵਿੱਚ ਜਾਣ ਦੇ ਲਈ। ਅੱਜ ਯਾਰ ਮੈਂ ਕੈਨੇਡਾ ਆਇਆ ਸੀ ਹੈ ਨਾ ਜਦੋਂ ਵੀ, ਅਤੇ ਜਿੰਨਾ ਟਾਈਮ ਵੀ ਹੋ ਗਿਆ ਮੈਨੂੰ, ਮੈਂ ਇੱਕ ਨੰਬਰ 'ਚ ਆਇਆ ਸੀ, ਮੈਂ ਸਟੱਡੀ ਵੀਜ਼ੇ 'ਤੇ ਆਇਆ ਸੀਗਾ। ਮੈਨੂੰ ਕੋਈ ਡਰ ਨਹੀਂ ਸੀ ਕਿ ਮੈਨੂੰ ਡਿਪੋਰਟ ਕਰ ਦੇਣਗੇ। ਮੈਂ ਇੱਦਾਂ ਦਾ ਨਾ ਕੋਈ ਇੱਥੇ ਕੋਈ ਕੰਮ ਕਰਿਆ, ਨਾ ਮੈਂ ਕੱਚਾ ਸੀ, ਮੈਂ ਇੱਥੇ ਪੱਕਾ ਆਇਆ ਹੈ ਨਾ। ਪਰ ਮੇਰੇ ਲੀਗਲ ਡਾਕੂਮੈਂਟ, ਇੱਕ ਇੱਕ ਡਾਕੂਮੈਂਟ ਮੇਰਾ ਲੀਗਲ ਆ। ਮੈਂ ਮਿਹਨਤ ਕੀਤੀ, ਮੈਂ ਹਾਰਡ ਵਰਕ ਕੀਤਾ, ਮੈਂ ਇੱਥੇ ਪਹੁੰਚਿਆ, ਠੀਕ ਆ, ਮੇਰੇ ਘਰਦਿਆਂ ਨੇ ਪੈਸੇ ਲਾਏ। ਤੁਸੀਂ ਇੰਨੇ ਕੈਪੇਬਲ ਬਣੋ, ਪਹਿਲੀ ਤਾਂ ਗੱਲ ਵੀ ਤੁਸੀਂ ਆਪਣੇ ਪੈਰਾਂ 'ਤੇ ਇੱਕ ਨੰਬਰ 'ਚ ਜਾ ਸਕੋ। ਨਹੀਂ ਉਹ ਚੁੱਪਚਾਪ ਉੱਥੇ ਬੈਠੋ, ਆਪਣੀ ਪੜ੍ਹਾਈ ਕਰੋ, ਠੀਕ ਆ, ਹੋਰ ਕੰਟਰੀ ਦੇਖ ਲਓ, ਦੁਨੀਆ ਖਤਮ ਨਹੀਂ ਹੋ ਗਈ। ਮੈਂ ਸਾਰੇ ਆਪਣੇ ਕਹਿੰਦਾ ਆਪਣੀ ਕਮਿਊਨਿਟੀ ਦੇ ਪੇਰੈਂਟਸ ਨੂੰ ਵੀ ਤੁਸੀਂ ਗੱਲ ਸੁਣੋ, ਆਪਣੇ ਬੱਚਿਆਂ ਨੂੰ 12ਵੀਂ ਤੋਂ ਬਾਅਦ ਇੱਕ ਤਾਂ ਪਹਿਲੀ ਗੱਲ ਬਾਹਰ ਨਾ ਭੇਜੋ, ਦੂਜੀ ਗੱਲ ਭੇਜਣਾ ਆ, ਠੀਕ ਆ, ਇੱਕ ਨੰਬਰ ਦੇ ਵਿੱਚ ਭੇਜੋ, ਦੁਨੀਆ ਖਤਮ ਨਹੀਂ ਹੋ ਗਈ। ਇੱਕ ਤਾਂ ਇਹ ਚੱਲ ਪਿਆ ਜੀ, ਕੀਤੀ ਉਹਨੇ 12ਵੀਂ ਕੀਤੀ, ਨਾ ਕੋਈ ਦਾੜ੍ਹੀ ਨਾ ਉਹਦੇ ਕੋਈ ਮੁੱਛ, 18 18, 19 19 ਸਾਲ ਦੇ ਭੇਜੀ ਜਾਂਦੇ ਯਾਰ ਉਹਨਾਂ ਨੂੰ ਬਾਹਰ। ਕਿਉਂ ਯਾਰ? ਉਹਨਾਂ ਨੂੰ ਨਹੀਂ ਸਮਝ ਹੁੰਦੀ, ਨਹੀਂ ਉਹਨਾਂ ਨੂੰ ਪਤਾ ਹੁੰਦਾ ਯਾਰ ਦੁਨੀਆ ਚੱਲਦੀ ਕਿੱਦਾਂ। ਦੁਨੀਆ ਪਤਾ ਕਿੰਨੀ ਤੇਜ਼ ਆ ਇੱਥੇ, ਤੁਹਾਨੂੰ ਲੱਗਦਾ ਮਜ਼ਾਕ ਹੀ ਆ। ਉਹਨਾਂ ਵਿਚਾਰਿਆਂ ਨੇ ਕਦੀ ਪਿੰਡ ਤੋਂ ਬਾਹਰ ਜਾ ਕੇ ਦੇਖਿਆ ਨਹੀਂ ਹੁੰਦਾ, ਉਹਨਾਂ ਨੂੰ ਚੱਕ ਕੇ ਤੁਸੀਂ ਦੂਜੇ ਮੁਲਕ 'ਚ ਭੇਜ ਦਿੰਦੇ, ਜਿੱਥੇ ਭਾਸ਼ਾ ਵੱਖਰੀ ਹੈ, ਜਿੱਥੇ ਕਲਚਰ ਵੱਖਰਾ, ਜਿੱਥੇ ਸਭ ਕੁਝ ਵੱਖਰਾ। ਉੱਤੋਂ ਇੱਥੇ ਜਿਹੜੇ ਬੈਠੇ ਆ ਆਪਣੀ ਕਮਿਊਨਿਟੀ ਦੇ ਬੰਦੇ, ਅੱਧੇ ਤਾਂ ਉਹਨਾਂ ਨੂੰ ਖਾਣ ਨੂੰ ਫਿਰਦੇ ਆ ਕਿ ਹੁਣ ਮੈਨੂੰ ਪਤਾ ਨਹੀਂ ਵੀ ਕਿਤੇ ਕੀ ਰੈਸਟੋਰੈਂਟਾਂ 'ਤੇ ਕੀ ਚੱਲਦਾ ਪਿਆ ਹੈ ਜਾਂ ਕੁੜੀਆਂ ਦੇ ਨਾਲ ਇੱਥੇ ਕੀ ਹੁੰਦਾ ਜਾਂ ਕੀ ਨਹੀਂ ਚੱਲਦਾ, ਸਭ ਪਤਾ ਯਾਰ। ਮੈਂ ਹੁਣ ਨਹੀਂ ਓਪਨਲੀ ਉਹ ਚੀਜ਼ਾਂ ਗੱਲ ਕਰਦਾ, ਹੁਣ ਮੈਂ ਕੀ ਕੀ ਕਰਾਂ ਹੈਗਾ, ਪਰ ਪਤਾ ਤਾਂ ਸਭ ਨੂੰ ਹੀ ਆ ਨਾ। ਮੈਂ ਤਾਂ ਫਿਰ ਵੀ ਮਾੜਾ ਮੋਟਾ ਬੋਲ ਦਿੰਦਾ ਇੱਥੇ ਆ ਕੇ, ਪਰ ਕਈ ਲੋਕ ਹੈਗੇ ਜਿਨ੍ਹਾਂ ਨੂੰ ਪਤਾ ਹੈ, ਪਰ ਕੋਈ ਬੋਲਦਾ ਨਹੀਂ ਉਸ ਚੀਜ਼ ਦਾ, ਕਿਉਂਕਿ ਜਦੋਂ ਤੱਕ ਕਿਸੇ ਦੇ ਆਪਣੇ ਨਹੀਂ ਸੱਟ ਲੱਗਦੀ, ਉਦੋਂ ਤੱਕ ਤੁਹਾਡੇ ਆਪਣੇ ਸੱਟ ਨਹੀਂ ਲੱਗਦੀ, ਤੁਸੀਂ ਵੀ ਨਹੀਂ ਬੋਲਦੇ।
ਸਭ ਕੁਛ ਹੁੰਦਾ ਯਾਰ ਇੱਥੇ। ਕੁੜੀਆਂ ਵਿਚਾਰੀਆਂ ਇੱਥੇ ਜਿਹੜੀਆਂ 12ਵੀਂ ਤੋਂ ਬਾਅਦ ਆਈਆਂ ਹੋਈਆਂ ਆ, ਕੀ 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 ਨਹੀਂ ਉਹਨਾਂ ਦੇ ਨਾਲ ਹੁੰਦਾ। ਹਾਂ, ਸਭ ਕੁਛ ਹੁੰਦਾ ਇੱਥੇ, ਸਾਰੇ ਇੱਕ ਇੱਕ ਗਲਤ ਕੰਮ ਹੁੰਦੇ ਇੱਥੇ ਵੀ, ਸਭ ਕੁਛ ਚੱਲਦਾ ਇੱਥੇ ਵੀ, ਸਭ ਨੂੰ ਪਤਾ ਆ। ਜਿਹੜੇ ਕਈ ਇੰਨੇ ਪੁਰਾਣੇ ਆ ਕੇ ਬੈਠੇ ਆ, ਜਿਹਨੇ ਰੈਸਟੋਰੈਂਟ ਆਪਣੇ ਰਨ ਕਰ ਰਹੇ, ਕਿੰਨੇ ਕਿੰਨੇ ਡਾਲਰਾਂ 'ਤੇ ਮੁੰਡੇ ਕੁੜੀਆਂ ਤੋਂ ਕੰਮ ਕਰਾਉਂਦੇ ਆ, ਕਿਹਨੂੰ ਨਹੀਂ ਪਤਾ? ਸਭ ਨੂੰ ਪਤਾ ਆ, ਉਹਨਾਂ ਨੂੰ ਵੀ ਪਤਾ। ਉਹ ਤੇ ਮੈਂ ਕਹਿੰਦਾ ਉਹਨਾਂ ਨੇ ਲੇਖਾ ਕਿੱਥੇ ਜਾਣਾ ਆ। ਵਿਚਾਰੇ ਮੁੰਡੇ ਕੁੜੀਆਂ ਇੰਨੇ ਹਾਰਡ ਵਰਕ ਕਰਦੇ ਆ ਵਿਚਾਰੇ, 8-8, 9-9 ਡਾਲਰ 'ਤੇ, 10-10 ਡਾਲਰ 'ਤੇ ਲੱਗੇ ਹੋਏ। ਕਹਿਣਾ ਸੌਖਾ, ਪਰ ਕੀ ਕਵੇ ਬੰਦਾ ਯਾਰ। ਕਈ ਵਾਰ ਮੇਰਾ ਆਪਣਾ ਮਨ ਖਰਾਬ ਹੋ ਜਾਂਦਾ, ਦਿਲ ਟੁੱਟ ਜਾਂਦਾ ਆ। ਨਾ ਹੀ ਉਹਨਾਂ 'ਚ ਅੱਗੋਂ ਹਿੰਮਤ ਹੁੰਦੀ ਆ ਮੁੰਡੇ ਕੁੜੀਆਂ 'ਚ ਕਿ ਅੱਗੋਂ ਕਹਿ ਸਕਣ ਵੀ, ਫਿਰ ਮਜਬੂਰੀਆਂ 'ਚ ਫਸੇ ਹੁੰਦੇ ਆ, EMPLOYER ਉਹਨਾਂ ਦਾ ਫਾਇਦਾ ਚੱਕਦੇ ਆ। ਪਰ ਮੇਰੀ ਬਸ ਇਹੀ ਬੇਨਤੀ ਆ, ਠੀਕ ਆ, ਹਰ ਇੱਕ ਪੰਜਾਬੀ ਨੂੰ, ਮੈਂ ਤੁਹਾਡਾ ਕੋਈ ਦੋਖੀ ਨਹੀਂ ਆ, ਠੀਕ ਆ, ਮੈਂ ਵੀ ਤੁਹਾਡੇ ਵਰਗਾ ਹੀ ਆ। ਮੈਂ ਬਸ ਇੱਕ ਗੱਲ ਕਹਿੰਦਾ, ਆਪਣੇ ਬੱਚਿਆਂ ਨੂੰ ਥੋੜ੍ਹੇ ਜਿਹੇ ਮੈਚੁਰ ਹੋ ਲੈਣ ਦਿਆ ਕਰੋ, ਉਦੋਂ ਭੇਜਿਆ ਕਰੋ ਬਾਹਰ। ਦੂਜੀ ਗੱਲ, ਆਪਣੇ ਬੱਚਿਆਂ ਨੂੰ ਇੱਕ ਨੰਬਰ 'ਚ ਭੇਜਿਆ ਕਰੋ ਜਿੱਥੇ ਵੀ ਭੇਜਣਾ, ਨਾ ਦੋ ਨੰਬਰ 'ਚ ਭੇਜੋ। ਆਪਣੇ ਨਿਆਣਿਆਂ ਨੂੰ ਤੁਸੀਂ ਹੱਥੋਂ ਗਵਾ ਲਓਗੇ, ਫਿਰ ਪਿੱਛੇ ਪਛਤਾਵਾ ਹੀ ਰਹਿ ਜਾਂਦਾ ਆ ਅਤੇ ਪਛਤਾਵੇ 'ਚ ਕੁਛ ਹੁੰਦਾ ਨਹੀਂ ਆ। ਬਸ ਬੰਦਾ ਪਛਤਾਉਂਦਾ ਹੀ ਰਹਿੰਦਾ, ਹੋਰ ਕੁਛ ਨਹੀਂ ਉਹਨੂੰ ਲੱਭਦਾ, ਕੁਛ ਨਹੀਂ ਉਹਨੂੰ ਦਿਖਦਾ, ਜ਼ਿੰਦਗੀ ਖਤਮ ਹੋ ਜਾਂਦੀ, ਨਰਕ ਬਣ ਜਾਂਦੀ ਆ। ਆਪਣੇ ਬੱਚਿਆਂ ਨੂੰ ਆਪਣੇ ਹੱਥੋਂ ਨਾ ਗਵਾ ਲਿਓ ਪਲੀਜ਼, ਮੇਰੀ ਇਹੀ ਬੇਨਤੀ ਆ ਹਰ ਇੱਕ ਪੰਜਾਬੀ ਨੂੰ। ਹੋਰ ਕੁਛ ਨਹੀਂ ਹੈ ਇੱਥੇ ਰੱਖਿਆ, that's it. ਨਹੀਂ ਬਣਦਾ ਬਾਹਰ ਦਾ ਜੀ, ਆਪਣਾ ਡੰਗ ਇੱਥੇ ਹੀ ਆ। ਦੋ ਟਾਈਮ ਦੀ ਵਧੀਆ ਰੋਟੀ ਖਾਣੀ ਆ, ਇੱਕ ਛੱਤ ਚਾਹੀਦੀ ਆ ਉੱਪਰ। ਪੰਜਾਬ ਦੇ ਵਿੱਚ ਵੀ ਕੁਛ ਨਾ ਕੁਛ ਕਰ ਸਕਦੇ ਆ। ਆਪਣਾ ਬ੍ਰੇਨ ਵਾਸ਼ ਨਾ ਕਰਕੇ, ਕਿਸੇ ਦੇ ਪਿੱਛੇ ਲੱਗ ਕੇ ਆਪਣਾ ਬ੍ਰੇਨ ਵਾਸ਼ ਕਰਕੇ ਆਪਣਾ ਬੇੜਾ ਨਾ ਗਰਕ ਕਰਾ ਲਿਓ। ਅਤੇ ਹੁੰਦਾ ਵੀ ਹੈ ਜੀ ਇੱਦਾਂ, ਇਹ ਸੱਚ ਆ। ਮਿਲਦੇ ਹਾਂ ਜੀ ਅਗਲੀ ਲਾਈਵ ਦੇ ਵਿੱਚ, ਅਗਲੀ ਵੀਡੀਓ ਦੇ ਵਿੱਚ। ਜਿੰਨੇ ਵੀਰ ਭੈਣਾਂ ਨੇ ਨਾਲ ਜੁੜੇ ਆ, ਇੱਕ ਵਾਰੀ ਤੁਸੀਂ ਲਾਈਕ ਕਰ ਦਿਓ ਜੇ ਵੀਡੀਓ ਚੰਗੀ ਲੱਗੀ ਹੋਵੇ, ਇੱਕ ਮੈਸੇਜ ਚੰਗਾ ਲੱਗਾ ਹੋਵੇ, ਸ਼ੇਅਰ ਕਰ ਦਿਓ। ਮੈਂ ਬਸ ਇਹੀ ਦਰਖਾਸਤ ਕਰਦਾ ਹਾਂ ਵੀ ਜ਼ਿਆਦਾ ਤੋਂ ਜ਼ਿਆਦਾ ਲੋਕੀ ਇਸ ਗੱਲ ਨੂੰ ਸਮਝਣ, ਸੁਣਨ, ਤਾਂ ਕਿ ਕਿਸੇ ਹੋਰ ਦੇ ਨਾਲ ਇਹ ਚੀਜ਼ ਨਾ ਵਾਪਰੇ, ਕੋਈ ਹੋਰ ਮਾਂ ਪਿਓ ਇਹ ਬੇਵਕੂਫੀ ਕਰਕੇ ਆਪਣੇ ਬੱਚਿਆਂ ਨੂੰ ਨਾ ਗਵਾਵੇ। That's it, ਬਸ ਇਹੀ ਮੈਂ ਚਾਹੁੰਦਾ ਆ, ਹੋਰ ਮੇਰਾ ਕੋਈ ਮਕਸਦ ਨਹੀਂ ਆ। ਕਿਉਂਕਿ ਗੱਲ ਇਹ ਸਿਰਫ ਇਹਨਾਂ ਦੋ ਮੁੰਡਿਆਂ ਦੀ ਨਹੀਂ, ਇਹਨਾਂ ਤੋਂ ਪਹਿਲਾਂ ਵੀ ਬੜੇ ਮੁੰਡਿਆਂ ਨੇ ਸੇਮ ਤਰੀਕੇ ਦੇ ਨਾਲ ਆਪਣੀਆਂ ਜਾਨਾਂ ਗਵਾਈਆਂ ਅਤੇ ਸ਼ਾਇਦ ਮੈਨੂੰ ਲੱਗਦਾ ਵੀ ਹਜੇ ਵੀ ਆਪਣੇ ਲੋਕੀ ਸਮਝਦੇ ਨਹੀਂ, ਤਾਂ ਆਉਣ ਵਾਲੇ ਟਾਈਮ ਦੇ ਵਿੱਚ ਵੀ ਇਹ ਚੀਜ਼ਾਂ ਹੁੰਦੀਆਂ ਰਹਿਣਗੀਆਂ। ਪਰ ਮੈਂ ਨਹੀਂ ਚਾਹੁੰਦਾ ਵੀ ਇਹ ਚੀਜ਼ਾਂ ਹੋਣ ਅਤੇ ਜਿੰਨਾ ਕੁ ਮੈਂ ਆਪਣੀ ਸਾਈਡ ਤੋਂ ਕਰ ਸਕਦਾ ਬਈ ਮੈਂ ਬੋਲਦਾ ਆ, ਮੈਂ ਬਾਰ-ਬਾਰ ਉਹੀ ਸੇਮ ਚੀਜ਼ਾਂ ਲੋਕਾਂ ਨੂੰ ਕਹਿੰਦਾ ਆ, ਨਹੀਂ ਸਮਝਦੇ ਬਾਈ, ਕੀ ਕਰ ਸਕਦੇ ਆ, ਹੈ ਨਾ? ਹੁਣ ਮੈਂ ਵੀ ਘਰ ਘਰ 'ਚ ਜਾ ਕੇ ਇਹ ਚੀਜ਼ ਨਹੀਂ ਸਮਝਾ ਸਕਦਾ, ਪਰ ਮੈਂ ਹੱਥ ਹੀ ਜੋੜ ਸਕਦਾ ਆ, ਮੈਂ ਚੀਜ਼ ਆ ਕੇ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ। ਇਹ ਕੇਸ ਤੁਹਾਡੇ ਸਾਹਮਣੇ ਆ ਗਿਆ, ਤੁਹਾਨੂੰ ਪਤਾ ਲੱਗ ਗਿਆ। ਬੜੇ ਕੇਸ ਆ ਜੀ ਹੋਰ, ਤੁਹਾਡੇ ਸਾਹਮਣੇ ਵੀ ਨਹੀਂ ਕਦੀ ਆਏ, ਨਾ ਤੁਹਾਨੂੰ ਕਦੀ ਪਤਾ ਲੱਗਿਆ। ਸੋ ਪਲੀਜ਼ ਇਸ ਨੂੰ ਇੱਕ ਮੇਰੇ ਵੱਲੋਂ ਰਿਕੁਐਸਟ ਸਮਝਣਾ, ਆਪਣਾ ਛੋਟਾ ਭਰਾ ਸਮਝ ਕੇ ਕੋਈ ਵੱਧ ਘੱਟ ਬੋਲਿਆ ਗਿਆ ਹੋਵੇ, ਮੈਨੂੰ ਮਾਫ ਕਰ ਦੇਣਾ। ਮੇਰੀ ਕੋਈ ਇੰਟੈਂਸ਼ਨ ਨਹੀਂ ਕਿਸੇ ਨੂੰ ਹਰਟ ਕਰਨ ਦੀ, ਜਸਟ ਭਲਾ ਚਾਹੁੰਦਾ ਐਜ਼ ਆਪਣੀ ਕਮਿਊਨਿਟੀ ਦਾ ਕਿ ਆਲਰੇਡੀ ਬੜਾ ਨੁਕਸਾਨ ਆਪਣਾ ਹੁੰਦਾ ਆਇਆ ਹੈ ਇੰਨੇ ਟਾਈਮ ਤੋਂ ਅਤੇ ਹੁੰਦਾ ਪਿਆ ਆ ਆਲਰੇਡੀ ਆਪਣਾ, ਆਪਾਂ ਹੋਰ ਇਹਨਾਂ ਚੱਕਰਾਂ ਦੇ ਵਿੱਚ ਆਪਣਾ ਨੁਕਸਾਨ ਨਾ ਕਰਾ ਲਈਏ। ਧੰਨਵਾਦ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਦੇ ਲਈ। ਹੋ ਸਕਿਆ ਸ਼ੇਅਰ ਤੇ ਲਾਈਕ ਜ਼ਰੂਰ ਕਰ ਦੇਣਾ। ਬਾਕੀ ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਤੁਹਾਡਾ ਸਾਰਿਆਂ ਦਾ, ਚੜ੍ਹਦੀ ਕਲਾ ਦੇ ਵਿੱਚ ਰਹੋ।